ਹਾਂਜੀ ਸਾਥੀਓ, ਆਪਾਂ ਗੱਲ ਕਰਦੇ ਹਾਂ ਲੇਡੀਜ਼ ਪ੍ਰੋਬਲਮ ਦੀ। ਲੇਡੀਜ਼ ਨੂੰ ਪ੍ਰੋਬਲਮ ਜ਼ਿਆਦਾਤਰ ਜਿਹੜੀਆਂ ਆ ਰਹੀਆਂ ਹੁਣ ਦੇ ਸਮੇਂ ਦੇ ਵਿੱਚ, ਅਹ ਜਿਵੇਂ ਕਿ ਉਹਨਾਂ ਦਾ ਖਾਣ ਪੀਣ ਥੋੜਾ ਗਲਤ ਹੋਣ ਕਰਕੇ ਲਾਈਫ ਸਟਾਈਲ ਡਿਸਆਰਡਰ ਦੇ ਵਿੱਚ ਲਕੋਰੀਆ ਦੀ ਪ੍ਰੋਬਲਮ ਆ ਜਾਂਦੀ ਆ, PCOD ਦੀ ਪ੍ਰੋਬਲਮ ਆ ਜਾਂਦੀ ਆ, ਯੂਟਰਸ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਆ, ਮਾਸ ਵਾਲੀਆਂ ਰਸੌਲੀਆਂ, ਪਾਣੀ ਵਾਲੀਆਂ ਰਸੌਲੀਆਂ। ਇਹ ਸਾਰੀਆਂ ਰਸੌਲੀਆਂ ਦਾ ਜਿਹੜਾ ਕਾਰਨ ਹੁੰਦੇ ਆ, ਕਿਉਂਕਿ ਸਾਡਾ ਲਾਈਫ ਸਟਾਈਲ ਡਿਸਆਰਡਰ, ਖਾਣਾ ਪੀਣਾ ਸਾਡਾ ਸਹੀ ਨਹੀਂ ਹੋਣ ਕਰਕੇ ਇਹ ਪ੍ਰੋਬਲਮ ਹੋ ਰਹੀਆਂ ਆ। ਪਰ ਇਹ ਪ੍ਰੋਬਲਮ ਜਿਹੜੀਆਂ ਆ, ਇਹ ਜ਼ਿਆਦਾਤਰ ਵੱਧਦੀਆਂ ਜਾ ਰਹੀਆਂ ਆ। ਬੱਚੇਦਾਨੀ ਦਾ ਬਲਕੀ ਹੋ ਜਾਣਾ, ਓਵਰੀਜ਼ ਦਾ ਬਲਕੀ ਹੋ ਜਾਣਾ, ਓਵਰੀਜ਼ ਦੇ ਅੰਦਰ ਰਸੌਲੀਆਂ ਪਾਣੀ ਵਾਲੀਆਂ ਬਣ ਗਈਆਂ ਜਾਂ ਐਡਨੋਮਾਇਓਸਿਸ, ਇਦਾਂ ਦੀਆਂ ਪ੍ਰੋਬਲਮ ਆ ਗਈਆਂ, ਟਿਊਬਾਂ ਬਲੌਕਸ ਹੋ ਗਈਆਂ। ਇਹ ਸਾਰੀਆਂ ਦੇ ਕੁਝ ਕਾਰਨ ਹੁੰਦੇ ਆ ਔਰ ਇਹਨਾਂ ਦੇ ਸਿੰਪਟਮ ਵੀ ਪਤਾ ਲੱਗ ਜਾਂਦੇ ਆ। ਜੇ ਆਪਾਂ ਘਰ ਬਹਿ ਕੇ ਸਿੰਪਟਮ ਪਤਾ ਕਰਨਾ ਚਾਹੁੰਦੇ ਆ, ਤਾਂ ਇਹਦੇ ਸਿੰਪਟਮ ਬਹੁਤ ਈਜ਼ੀ ਆ, ਮੈਂ ਤੁਹਾਨੂੰ ਸ਼ੇਅਰ ਕਰਦਾ। ਪਹਿਲਾ ਸਿੰਪਟਮ ਇਹ ਹੈ ਕਿ ਮੈਂਸਸ ਰੈਗੂਲਰ ਆ ਰਹੇ ਆ। ਜੇ ਰੈਗੂਲਰ ਆ ਰਿਹਾ ਤਾਂ ਠੀਕ ਹੈ, ਜੇ ਪ੍ਰੋਬਲਮ ਆ ਰਹੀ ਹੈ ਤਾਂ ਫਿਰ ਇੱਕ ਨੰਬਰ ਤੁਹਾਨੂੰ ਪਤਾ ਲੱਗ ਗਿਆ ਸਿੰਪਟਮ ਕੀ ਹੈਗਾ ਹੈ। ਦੋ ਨੰਬਰ ਸਿੰਪਟਮ ਹੁੰਦਾ ਆ ਕਿ ਪੀਰੀਅਡ ਆ ਰਹੇ ਆ, ਤਿੰਨ ਤੋਂ ਸੱਤ ਦਿਨ ਆ ਰਹੇ ਆ। ਜੇ ਤਿੰਨ ਦਿਨ ਤੋਂ ਘੱਟ ਆ ਰਿਹਾ ਫਿਰ ਹੀ ਪ੍ਰੋਬਲਮ, ਸੱਤ ਦਿਨ ਤੋਂ ਜ਼ਿਆਦਾ ਆ ਰਿਹਾ ਫਿਰ ਹੀ ਪ੍ਰੋਬਲਮ ਹੈ। ਨੈਕਸਟ ਤਿੰਨ ਨੰਬਰ ਤਿੰਨ ਨੰਬਰ ਦੇ ਉੱਪਰ ਹੈ ਕਿ ਬਲੀਡਿੰਗ ਜ਼ਿਆਦਾ ਹੁੰਦੀ ਜਾਂ ਘੱਟ ਹੁੰਦੀ ਹੈ। ਜੇ ਬਲੀਡਿੰਗ ਜ਼ਿਆਦਾ ਹੋ ਰਹੀ ਆ ਤਾਂ ਫਿਰ ਪ੍ਰੋਬਲਮ ਆ, ਮਤਲਬ ਸੱਤ ਦਿਨ ਤੋਂ ਉੱਪਰ ਜਾ ਰਹੇ ਜਾਂ ਚਾਰ ਪੰਜ ਦਿਨ ਦੇ ਵਿੱਚ ਵੀ ਪ੍ਰੋਬਲਮ, ਬਲੀਡਿੰਗ ਜ਼ਿਆਦਾ ਹੁੰਦੀ ਪਈ ਆ, ਲੇਡੀਜ਼ ਨੂੰ ਘਬਰਾਹਟ ਜ਼ਿਆਦਾ ਹੋਣ ਲੱਗ ਪਈ ਆ, ਲੇਡੀਜ਼ ਨੂੰ ਕਮਜ਼ੋਰੀ ਜ਼ਿਆਦਾ ਹੁੰਦੀ ਪਈ ਆ, ਇਹ ਇੱਕ ਸਿੰਪਟਮ ਇਹ ਵੀ ਇੱਕ ਹੋ ਗਿਆ। ਤੇ ਇਸ ਤੋਂ ਅੱਗੇ ਚੌਥਾ ਸਿੰਪਟਮ ਇਹ ਹੁੰਦਾ ਕਿ ਕਲੌਟਸ ਆ ਰਹੇ ਨੇ, ਜ਼ਿਆਦਾ ਕਲੌਟਸ ਆ ਰਹੇ ਨੇ। ਤਾਂ ਪੰਜਵਾਂ ਸਿੰਪਟਮ ਹੁੰਦਾ ਕਿ ਹੇਅਰ ਜ਼ਿਆਦਾ ਆ ਰਹੇ ਨੇ, ਅਨਵਾਂਟਡ ਹੇਅਰ, ਫੇਸ਼ੀਅਲ ਹੇਅਰ ਆ ਰਹੇ ਨੇ, ਚਿਹਰੇ ਦੇ ਉੱਪਰ ਵਾਲ ਆਉਣੇ ਸ਼ੁਰੂ ਹੋ ਗਏ ਲੇਡੀਜ਼ ਦੇ, ਹਾਰਮੋਨਸ ਇੰਬੈਲੈਂਸ ਹੋ ਗਿਆ ਆ। ਤੇ ਇਸ ਤੋਂ ਛੇਵਾਂ ਅੱਗੇ ਆ ਜਾਂਦਾ ਸਿੰਪਟਮ ਕਿ ਪੀਰੀਅਡ ਆ ਰਹੇ ਨੇ ਬਟ ਪੰਦਰਾਂ ਦਿਨ ਬਾਅਦ ਆ ਰਹੇ ਨੇ। ਸੱਤਵਾਂ ਸਿੰਪਟਮ ਹੁੰਦਾ ਕਿ ਪੀਰੀਅਡ ਆ ਰਹੇ ਨੇ ਪਰ ਸਕਿਪ ਹੋ ਰਹੇ ਨੇ, ਕਿਸੇ ਮਹੀਨੇ ਆ ਗਏ, ਕਿਸੇ ਮਹੀਨੇ ਨਹੀਂ ਆਏ, ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਆ ਰਹੇ। ਇਹ ਸਾਰੇ ਕਾਰਨ ਜਿਹੜੇ ਆ, ਇਹ ਤੁਸੀਂ ਘਰ ਬੈਠ ਕੇ ਸਿੰਪਟਮ ਸਮਝ ਸਕਦੇ ਆ। ਜੇ ਤੁਹਾਨੂੰ ਸਿੰਪਟਮ ਹੈਗੇ ਆ ਤਾਂ ਮਤਲਬ ਜਿਹੜੀਆਂ ਪਹਿਲਾਂ ਪ੍ਰੋਬਲਮ ਦੱਸ ਕੇ ਹਟਿਆ, ਰਸੌਲੀ ਵਗੈਰਾ ਹੋ ਸਕਦੀ, PCOD ਹੋ ਸਕਦੀ ਆ, ਉਹ ਸਾਰੇ ਕਾਰਨ ਜਿਹੜੇ ਆ ਹੋ ਸਕਦੇ ਆ, ਇਹਨਾਂ ਦਾ ਆਪਣੇ ਕੋਲ ਹੈਗਾ ਇਲਾਜ। ਇਲਾਜ ਜਿਹੜਾ ਮੈਂ ਸਟਾਰਟਿੰਗ ਦੀ ਗੱਲ ਕੀਤੀ ਸੀ ਮੈਂ ਵਾਈਟ ਡਿਸਚਾਰਜ ਦੀ, ਲਕੋਰੀਆ ਦੀ, ਸਿਰਫ ਤਿੰਨ ਤੋਂ ਛੇ ਦਿਨ ਦੇ ਵਿੱਚ ਇਹਦੀ ਪ੍ਰੋਬਲਮ ਦਾ ਹੱਲ ਹੋ ਜਾਂਦਾ ਆ। ਤਾਂ ਜਿਹੜੀਆਂ ਰਸੌਲੀਆਂ ਆ, ਜਿੱਦਾਂ ਵੀ ਮੈਂਸਸ ਆਉਣਗੇ ਉਸ ਹਿਸਾਬ ਨਾਲ ਉਹਦਾ ਸਰਕਲ ਚੱਲਦਾ ਆ, ਇੱਕ ਮਹੀਨੇ ਵਿੱਚ ਵੀ ਠੀਕ ਹੋ ਜਾਂਦੀਆਂ, ਇੱਕ ਤੋਂ ਦੋ ਮਹੀਨੇ ਦੇ ਵਿੱਚ ਜਿਹੜੀਆਂ ਵੀਹ ਐਮ ਐਮ ਤੱਕ ਹੁੰਦੀਆਂ ਉਹ ਠੀਕ ਹੋ ਵੀ ਜਾਂਦੀਆਂ ਬਹੁਤ ਸਾਰੀ ਲੇਡੀਜ਼ ਦੀਆਂ। ਤੇ ਬਹੁਤ ਸਾਰੀ ਲੇਡੀਜ਼ ਦੀਆਂ ਵੱਡੀਆਂ ਰਸੌਲੀਆਂ ਹੁੰਦੀਆਂ ਆ, ਪੰਜਾਹ ਐਮ ਐਮ ਤੋਂ ਉੱਪਰ ਚਲੇ ਜਾਂਦੀਆਂ ਆ, ਉਹਨਾਂ ਨੂੰ ਥੋੜਾ ਟਾਈਮ ਵੀ ਲੱਗ ਜਾਂਦਾ ਆ। ਹਾਂ, ਜਿਹੜੀਆਂ ਅ, ਤਕਰੀਬਨ ਸੌ ਡੇਢ ਸੌ ਐਮ ਐਮ ਤੱਕ, ਦੋ ਸੌ ਐਮ ਐਮ ਤੱਕ ਹੁੰਦੀਆਂ ਆ, ਮਤਲਬ ਵੱਡੇ ਸਾਈਜ਼ ਦੇ ਵਿੱਚ ਚਲੇ ਜਾਂਦੀਆਂ ਆ, ਉਹਨਾਂ ਨੂੰ ਥੋੜਾ ਟਾਈਮ ਜ਼ਿਆਦਾ ਵੀ ਲੱਗ ਜਾਂਦਾ ਆ। ਹਾਂ, ਕਿਸੇ ਅ, ਇੱਥੇ ਆ ਕੇ ਇੱਕ ਚੀਜ਼ ਮੈਂ ਕਹਿ ਸਕਦਾ, ਮੈਨੂੰ ਬਹੁਤ ਸਾਰੇ ਪੇਸ਼ੈਂਟ ਪੁੱਛ ਲੈਂਦੇ ਕਿ ਸੌ ਪਰਸੈਂਟ ਠੀਕ ਹੋ ਜਾਂਦੇ ਆ। ਕਿਸੇ ਟਾਈਮ ਨਹੀਂ ਵੀ ਹੁੰਦੇ ਸੌ ਪਰਸੈਂਟ ਠੀਕ, ਕਿਉਂਕਿ ਸੌ ਪਰਸੈਂਟ ਮੇਰੇ ਹਿਸਾਬ ਨਾਲ ਅਹ, ਕੁਝ ਨਹੀਂ ਹੁੰਦਾ, ਸੌ ਪਰਸੈਂਟ ਕੁਝ ਵੀ ਨਹੀਂ ਹੁੰਦਾ। ਜੇ ਆਪਾਂ ਗੱਲ ਕਰੀਏ ਤਾਂ ਮੇਰੇ ਕੋਲ ਇਹੋ ਜਿਹੇ ਰਿਜ਼ਲਟ ਨੇ ਜਿਨ੍ਹਾਂ ਦੇ ਬਹੁਤ ਸਾਰੀਆਂ ਪ੍ਰੋਬਲਮ ਬਹੁਤ ਜਲਦੀ ਠੀਕ ਹੋ ਗਈਆਂ। ਮੈਂ ਬਿਲਕੁਲ ਇਮਾਨਦਾਰੀ ਨਾਲ ਤੁਹਾਨੂੰ ਕਹਿ ਰਿਹਾ ਕਿ ਸੌ ਪਰਸੈਂਟ ਨਹੀਂ ਹੁੰਦਾ। ਸੌ ਪਰਸੈਂਟ ਦੇ ਉੱਪਰ ਮੈਂ ਗੱਲ ਕਰਦਾ ਕਿਉਂਕਿ ਕਿਸੇ ਦੀ ਪ੍ਰੋਬਲਮ ਹੀ ਅਹ, ਅੱਗੇ ਸੀਏ ਵਧਿਆ ਹੋਇਆ ਆ, ਕੈਂਸਰ ਵਗੈਰਾ ਉਹਨਾਂ ਨੂੰ ਹੋ ਰਿਹਾ ਜਾਂ ਕੋਈ ਹੋਰ ਪ੍ਰੋਬਲਮ ਵਧੀ ਹੋਈ ਆ, ਜਿਹਦੇ ਕਰਕੇ ਕੋਈ ਮੈਡੀਸਨ ਨਹੀਂ ਫਰਕ ਕਰਦੀ, ਉੱਥੇ ਆਪਰੇਟ ਵਾਸਤੇ ਜਾਣਾ ਪੈ ਸਕਦਾ ਹੈ। ਪਰ ਉਹਦੇ ਬਾਰੇ ਤੁਹਾਨੂੰ ਅਸੀਂ ਉਹ ਤੁਹਾਡੀਆਂ ਰਿਪੋਰਟਾਂ ਦੇਖ ਕੇ ਤੁਹਾਨੂੰ ਇੱਕ ਵਾਰ ਕਲੀਅਰ ਕਰ ਦਾਂਗੇ ਕਿ ਪ੍ਰੋਬਲਮ ਠੀਕ ਹੋਣ ਵਾਲੀ ਹੈ ਜਾਂ ਨਹੀਂ ਹੈ। ਪਹਿਲੇ ਦੋ ਮਹੀਨਿਆਂ ਬਾਅਦ ਆਪਾਂ ਦੁਬਾਰਾ ਸਕੈਨ ਕਰਾਉਂਦੇ ਆ। ਅਗਰ ਦੋ ਮਹੀਨਿਆਂ ਬਾਅਦ ਸਕੈਨ ਦੇ ਵਿੱਚ ਪ੍ਰੋਬਲਮ ਤੁਹਾਡੀ ਘਟੀ ਹੋਈ ਨਜ਼ਰ ਆ ਗਈ, ਇਟਸ ਮੀਨ ਕਿ ਤੁਹਾਡੀ ਪ੍ਰੋਬਲਮ ਜਿਹੜੀ ਆ ਉਹ ਮੈਡੀਸਨ ਦੇ ਨਾਲ ਠੀਕ ਹੋ ਜਾਣੀ ਹੈ। ਅਗਰ ਨਹੀਂ ਠੀਕ ਹੁੰਦੀ ਤਾਂ ਫਿਰ ਤੁਹਾਨੂੰ ਅੱਗੇ ਚੱਲ ਕੇ ਆਪਰੇਸ਼ਨ ਵਾਸਤੇ ਜਾਣਾ ਪੈ ਸਕਦਾ ਹੈ। ਔਰ ਮੈਂ ਗੱਲ ਕਰਦਾ, ਮੈਨੂੰ ਬਹੁਤ ਸਾਰੇ ਅਹ, ਭੈਣਾਂ ਪੁੱਛ ਲੈਂਦੀਆਂ ਆ ਕਿ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ? ਬਿਲਕੁਲ ਨਹੀਂ ਸਾਈਡ ਇਫੈਕਟ ਹੁੰਦਾ। ਮੇਰੇ ਕੋਲ ਇੱਕ ਸਾਡੇ ਲੇਡੀਜ਼ ਸੀਗੀ, ਉਹਦੀ ਬੱਤੀ ਕੁ ਸਾਲ ਦੀ ਉਮਰ ਸੀਗੀ ਔਰ ਉਹਨਾਂ ਨੇ ਮੇਰੇ ਕੋਲ ਮੈਡੀਸਨ ਖਾਧੀ। ਉਹਨਾਂ ਦੇ ਇੱਕ ਸੌ ਅੱਸੀ ਐਮ ਐਮ ਦੀ ਰਸੌਲੀ ਸੀਗੀ, ਇੱਕ ਸੌ ਅੱਸੀ ਐਮ ਐਮ ਤੋਂ ਘਟਦੀ ਆਈ ਆ ਚਾਲੀ ਐਮ ਐਮ ਤੱਕ। ਉਹਨਾਂ ਨੇ ਮੇਰੇ ਤੋਂ ਇੱਕ ਸਾਲ ਤੋਂ ਪਲੱਸ ਮੈਡੀਸਨ ਖਾਧੀ ਆ, ਤਾਂ ਜਾ ਕੇ ਉਹਨਾਂ ਦੀ ਪ੍ਰੋਬਲਮ ਸੋਲਵ ਹੋਈ ਆ। ਜਿਹੜਾ ਸਾਈਡ ਇਫੈਕਟ ਹੋਣਾ ਹੁੰਦਾ ਤਾਂ ਉਸ ਲੇਡੀ ਨੂੰ ਹੋ ਜਾਣਾ ਸੀਗਾ। ਕੋਈ ਜਿਹੜਾ ਸਾਈਡ ਇਫੈਕਟ ਨਹੀਂ ਹੈਗਾ। ਆਹ, ਹੁਣ ਦੀ ਹੀ ਮੈਂ ਗੱਲ ਕਰਾਂ, ਮੇਰੇ ਕੋਲ ਬਹੁਤ ਸਾਰੀਆਂ ਰਿਪੋਰਟਸ ਪਈਆਂ ਇਸ ਮਹੀਨੇ ਦੀਆਂ ਜਿਨ੍ਹਾਂ ਦੇ ਵਿੱਚ ਲੇਡੀਜ਼ ਠੀਕ ਹੋਈਆਂ। ਅਗਰ ਮੇਰਾ ਦੋਸਤ ਕੋਈ ਰਿਪੋਰਟਸ ਦੇਖਣੀ ਚਾਹੁੰਦਾ ਤਾਂ ਮੈਂ ਤੁਹਾਨੂੰ ਫੋਨ ਤੇ ਸੈਂਡ ਵੀ ਕਰ ਸਕਦਾ ਹਾਂ। ਪਲੱਸ ਤੁਸੀਂ ਕੀ ਕਰਨਾ ਆ, ਇੱਕ ਵਾਰੀ ਆਪਣੀ ਰਿਪੋਰਟ ਸੈਂਡ ਕਰੋ, ਸਲਾਹ ਕਰੋ, ਤੁਹਾਨੂੰ ਠੀਕ ਲੱਗਦਾ ਆ ਤਾਂ ਦਵਾਈ ਨੂੰ ਟਰਾਈ ਕਰੋ, ਤੁਸੀਂ ਆਪਣੀ ਪ੍ਰੋਬਲਮ ਨੂੰ ਠੀਕ ਕਰੋ, ਆਪਰੇਸ਼ਨ ਤੋਂ ਬਚੋ। ਆਪਰੇਸ਼ਨ ਹੈਗਾ ਇੱਕ ਲਾਸਟ ਜਾ ਕੇ ਸਾਡੇ ਕੋਲ ਉਹਦਾ ਆਪਸ਼ਨ ਆ। ਪਹਿਲਾਂ ਨਹੀਂ ਸਾਨੂੰ ਟਰਾਈ ਕਰ ਲੈਣਾ ਚਾਹੀਦਾ ਕਿ ਅਸਾਂ ਪਹਿਲਾਂ ਹੀ ਆਪਰੇਸ਼ਨ ਨੂੰ ਟਰਾਈ ਕਰ ਲਈਏ। ਆਪਾਂ ਨੂੰ ਵੇਟ ਕਰਨੀ ਚਾਹੀਦੀ ਹੈ, ਮੈਡੀਸਨ ਲੈਣੀ ਚਾਹੀਦੀ ਹੈ, ਨੈਚੁਰਲ ਤਰੀਕੇ ਨਾਲ ਠੀਕ ਹੋ ਸਕਦੇ ਆ। ਆਯੁਰਵੈਦਾ ਜਿਹੜਾ ਆ ਤੁਹਾਡੇ ਜੀਵਨ ਨੂੰ ਸੁਖੀ ਬਣਾਉਂਦਾ ਆ, ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਆ ਤੇ ਆਯੁਰਵੈਦਾ ਦੇ ਉੱਪਰ ਵਿਸ਼ਵਾਸ ਕਰਕੇ ਤੁਸੀਂ ਆਪਣੀਆਂ ਬਿਮਾਰੀਆਂ ਨੂੰ ਬਹੁਤ ਸਾਰੀਆਂ ਨੂੰ ਦੂਰ ਕਰ ਸਕਦੇ ਹੋ। Thank you, ਸਤਿ ਸ਼੍ਰੀ ਅਕਾਲ, ਟੇਕ ਕੇਅਰ।